ਲੜਦੇ ਹੋਏ ਕਿਸਾਨ ਦੀ ਮਜ਼ਦੂਰ ਤੇ ਭੁਗਤ ਤੇ ਮੁਕਤ ਵਾਲਾ ਉਹ ਰਾਜ ਵੀ ਸਿੱਖ ਜਾਂਗੇ। ਸਾਨੂੰ ਪਹਿਲਾਂ ਖਾਸਾ ਸਮਝਣਾ ਪੈਣਾ। ਖਾਸਾ ਕੀ ਆ? ਮੇਰੇ ਵੀਰੋ, ਤੁਸੀਂ ਵੋਟਾਂ ਦੇ ਭੁਲੇਖੇ ਚ ਆਏ ਪਏ ਜੋ। ਮੈਂ ਬੁਲਾਰੇ ਸੁਣ ਰਿਹਾ ਵਾਂ ਕਿ ਵੋਟਾਂ ਪੈ ਰਹੀਆਂ ਜੀ, ਵੋਟਾਂ ਦਾ ਦੌਰ ਆ ਜੀ। ਇਹ ਕੀ ਆ ਵੋਟਾਂ ਦਾ ਦੌਰ? ਇਹ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਯੂਰਪ ਵਿੱਚ ਲਾਗੂ ਕੀਤੀਆਂ ਸੀ ਵੋਟਾਂ। ਆਪਣੇ ਕੁਲੀਨ ਵਰਗ ਨੂੰ ਉਹਨਾਂ ਵੋਟਾਂ ਦਾ ਅਧਿਕਾਰ ਦਿੱਤਾ ਸੀ ਤੇ ਉਹਦੇ ਵਿੱਚੋਂ ਆਪਣੇ ਪਾਲਤੂ ਕਿਸਮ ਦੇ ਬੰਦੇ ਚੁਣ ਕੇ ਤੇ ਉਹਨਾਂ ਤੋਂ ਕਾਨੂੰਨ ਬਣਾਉਂਦੇ ਸੀ। ਤਾਂ ਕਰਕੇ ਬਣਾਉਂਦੇ ਸੀ ਵੀ ਲੋਕ ਤੇ ਬਗਾਵਤ ਨਾ ਕਰ ਦੇਣ ਰਾਜਿਆਂ ਦੇ ਖਿਲਾਫ। ਰਾਜਿਆਂ ਦੇ ਖਿਲਾਫ ਗੁੱਸਾ ਉਹ ਬਗਾਵਤ ਕਰ ਦੇਣਗੇ। ਉਹ ਬਗਾਵਤ ਡੱਕਣ ਵਾਸਤੇ, ਉਹਨਾਂ ਦਾ ਗੁੱਸਾ ਠੰਡਾ ਕਰਨ ਵਾਸਤੇ ਜਾਂ ਤੁਹਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹ ਕਾਨੂੰਨ ਬਣਾ ਰਹੇ ਆ। ਇਹ ਉਹਨਾਂ ਦਾ ਫੰਡਾ ਜਿਹੜਾ ਉੱਥੇ ਠੀਕ ਨਿਕਲਿਆ। ਜਦੋਂ ਹਿੰਦੁਸਤਾਨ ਚ ਈਸਟ ਇੰਡੀਆ ਕੰਪਨੀ ਨੇ 250 ਸਾਲ ਰਾਜ ਕੀਤਾ ਇੱਥੇ, ਉਹ ਇੱਥੇ ਵੀ ਉਹ ਫੰਡਾ ਲੈ ਕੇ ਆਏ। ਇੱਥੇ ਵੀ ਕੁਲੀਨ ਵਰਗ ਨੂੰ, ਹਿੰਦੁਸਤਾਨ ਚ ਵੀ ਕੁਲੀਨ ਵਰਗ ਨੂੰ ਉਹਨਾਂ ਨੇ ਜਿਹੜੇ ਆ ਵੋਟ ਦਾ ਅਧਿਕਾਰ ਦਿੱਤਾ ਤੇ ਆਪਣੇ ਪਾਲਤੂ ਕਿਸਮ ਦੇ, ਆਪਣੇ ਟਾਊਟ ਕਿਸਮ ਦੇ, ਆਪਣੇ ਦਲਾਲ ਕਿਸਮ ਦੇ ਲੋਕਾਂ ਨੂੰ ਮੈਂਬਰ ਬਣਾ ਕੇ, ਸਰ ਮਜੀਠੀਆ, ਸਰ ਆਜ਼ਾਦ ਖਾਂ, ਸਰ ਹੋਰ ਬਥੇਰੇ ਉਹਨਾਂ ਲੋਕਾਂ ਨੂੰ, ਮੋਤੀ ਲਾਲ ਨਹਿਰੂ ਵਰਗੇ, ਉਹਨਾਂ ਨੂੰ ਮੈਂਬਰ ਬਣਾ ਕੇ ਪਾਰਲੀਮੈਂਟ ਦੇ ਇੱਥੇ ਹੀ ਗੋਲ ਗੁੰਬਦ ਦੇ ਵਿੱਚ ਬਹਾਇਆ। ਇਹ ਜਿਹੜਾ ਦਿੱਲੀ 'ਚ ਪਹਿਲੀ ਇਮਾਰਤ ਹੈ, ਹੁਣ ਤੇ ਨਵੀਂ ਬਣ ਗਈ ਹੈ, ਉਹਦੇ ਵਿੱਚ ਹੀ ਬਹਿ ਕੇ ਉਹ ਕਾਨੂੰਨ ਪਾਸ ਕਰਦੇ ਸੀ। ਸੇਫਟੀ ਐਕਟ ਉਹੀ ਪਾਸ ਕਰ ਰਹੇ ਸੀ। ਹੋਰ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਬਾਉਣ ਵਾਸਤੇ, ਜੋ ਅੰਗਰੇਜ਼ਾਂ ਦੇ ਖਿਲਾਫ ਬੋਲਦੇ ਸੀ ਲੋਕ, ਉਹਨਾਂ ਨੂੰ ਫਾਂਸੀਆਂ ਤੇ ਰੱਖੇ ਰੱਸੇ ਤੇ ਚੜਾਉਣ ਵਾਸਤੇ, ਉਹਨਾਂ ਦੇ ਗਲਾ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਸਤੇ ਉਹ ਕਾਨੂੰਨ ਪਾਸ ਕਰਦੇ ਸੀ। ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਉਹ ਕਾਨੂੰਨ ਪਾਸ ਕਰ ਰਹੇ ਸੀ। 8 ਮਈ 1929 ਨੂੰ ਜਦੋਂ ਭਗਤ ਸਿੰਘ, ਬਟੁਕੇਸ਼ਵਰ ਦੱਤ ਨੇ ਇੱਥੇ ਅਸੈਂਬਲੀ 'ਚ, ਇੱਥੇ ਪਾਰਲੀਮੈਂਟ ਹਾਊਸ 'ਚ, ਇੱਥੇ ਦਿੱਲੀ ਦੇ ਗੋਲ ਪਰਬਤ ਦੇ ਵਿੱਚ, ਜਿੱਥੋਂ ਲੋਕਾਂ ਦੇ ਖਿਲਾਫ ਨੀਤੀਆਂ ਬਣ ਰਹੀਆਂ, ਅੱਜ ਵੀ ਬਣ ਰਹੀਆਂ ਵਾ, ਉਹਦੇ ਵਿੱਚ ਬੰਬ ਸੁੱਟੇ ਸੀ, ਫੋਕੇ ਫੋਕੇ ਬੰਬ ਸੁੱਟੇ ਸੀ ਉਹਨਾਂ ਨੂੰ ਗੱਲ ਸੁਣਾਉਣ ਵਾਸਤੇ ਵੀ ਭਾਈ ਤੂੰ ਜੋ ਕਰ ਰਿਹਾ ਗਲਤ ਕਰ ਰਿਹਾ। ਜਦੋਂ ਬੰਬ ਸੁੱਟੇ ਸੀ, ਸਾਰੇ ਹੀ ਉਹ ਜਿਹੜੇ ਉੱਥੇ ਕੁਰਸੀਆਂ ਥੱਲੇ ਭੱਜ ਭੱਜ ਵੜੇ ਸੀ ਆਪਣੀ ਜਾਨ ਬਚਾਉਣ ਲਈ, ਉਹ ਸਾਰੇ ਹੀ ਭਾਰਤੀ ਸੀ, ਸਾਰੇ ਹੀ ਉਹ ਅੰਗਰੇਜ਼ਾਂ ਦੇ ਪਾਲਤੂ ਸੀ ਮੇਰੇ ਵੀਰੋ। ਇਸ ਕਰਕੇ ਜਦੋਂ 1947 ਵਿੱਚ ਜਿਹੜੀ ਬਸਤੀ ਸੀ ਅੰਗਰੇਜ਼ਾਂ ਦੀ, ਮੁੜ ਕੇ ਅਰਧ ਬਸਤੀ ਚ ਬਦਲਦੀ ਆ। 1947 ਚ ਅੰਗਰੇਜ਼ ਜਾਂਦੇ ਆ, ਉਹਨਾਂ ਪਾਲਤੂਆਂ ਨੂੰ, ਜ਼ਗੀਰਦਾਰਾਂ ਨੂੰ, ਰਜਵਾੜਿਆਂ ਨੂੰ, ਉਹਨਾਂ ਆਪਣੇ ਟੌਟਾਂ ਨੂੰ ਰਾਜ ਦੇ ਕੇ ਜਾਂਦੇ ਆ। ਉਹਨਾਂ ਨੂੰ ਕਹਿੰਦੇ ਆ, ਉਹ ਭਾਵੇਂ ਤੁਸੀਂ ਵੋਟਾਂ ਸਾਰਿਆਂ ਨੂੰ ਹੱਕ ਦੇ ਦਿਓ, ਰਾਜ ਤੁਹਾਡਾ ਹੀ ਰਹਿਣਾ ਵਾ, ਰਾਜ ਤੁਸੀਂ ਕਰੋਗੇ ਤੇ ਤੁਸੀਂ ਸਾਮਰਾਜ ਦੀਆਂ ਨੀਤੀਆਂ, ਸਾਮਰਾਜ ਦੇ ਹੱਕ 'ਚ ਨੀਤੀਆਂ ਬਣਾਓਗੇ। ਉਹੀ ਮੇਰੇ ਵੀਰੋ ਪਿਛਲੇ 77 ਸਾਲ ਤੋਂ ਇੱਥੇ ਚੱਲ ਰਿਹਾ।
ਵੋਟਾਂ ਲੋਕਾਂ ਦੀ ਮੋਹਰ ਲੱਗਦੀ 25 ਸਾਲੀ, ਸਿਰਫ ਮੋਹਰ ਲੱਗਦੀ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ। ਇਹ ਮੇਰੇ ਵੀਰੋ, ਇਹ ਵੋਟਾਂ ਕਾਹਦੇ ਨਾਲ ਲਈਆਂ ਜਾਂਦੀਆਂ? 11 ਕਰੋੜ ਕਾਰਪੋਰੇਟਾਂ ਦਾ ਲੱਗਾ ਹੋਇਆ ਇਹਨਾਂ ਵੋਟਾਂ 'ਚ। ਅੱਜ ਨਹੀਂ, ਪਿਛਲੇ 74 ਸਾਲ ਤੋਂ ਲੱਗਾ ਆ। ਹਰ ਵਾਰੀ ਉਹਦੇ ਨਾਲ ਚੋਣਾਂ ਲੜੀਆਂ ਜਾਂਦੀਆਂ ਵਾ। ਇਹ ਉਹਦੇ ਨਾਲ ਉਹ ਨੁਮਾਇੰਦੇ ਜਿੱਤ ਕੇ ਉਹਨਾਂ ਦੇ ਹੱਕ 'ਚ ਨੀਤੀਆਂ ਬਣਾਉਂਦੇ ਆ। ਜਿੰਨੇ ਕੁਦਰਤੀ ਸਾਧਨ ਆ, ਜਿੰਨੇ ਸਾਡੇ ਦੇਸ਼ ਦੇ ਪੈਦਾਵਾਰੀ ਸਾਧਨ ਆ, ਜਿੰਨੇ ਜਨਤਕ ਅਦਾਰੇ ਆ, ਸਭ ਜਿਹੜੇ ਆ ਉਹਨਾਂ ਦੇ ਹੱਥਾਂ 'ਚ ਦੇ ਰਹੇ ਆ। ਹੁਣ ਤੇ ਗਾਂਹ ਜਿੰਨੀ ਤੁਹਾਡੀ ਖੇਤੀ ਆ, ਉਹਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਆ, ਬੀਜ ਆ, ਖਾਦ ਆ, ਜੋ ਵੀ ਹੈਗਾ, ਸਾਰਾ ਪ੍ਰਬੰਧ ਉਹਨਾਂ ਕੋਲ ਆ। ਆ ਜ਼ਮੀਨ ਦਾ ਟੁਕੜਾ ਤੁਹਾਡੇ ਤੋਂ ਲੈਣ ਵਾਸਤੇ, ਤੁਹਾਡੀ ਖੇਤੀ ਮੰਡੀ ਤੋੜ ਕੇ ਉਹਨਾਂ ਪ੍ਰਾਈਵੇਟ ਕਾਰਪੋਰੇਟਾਂ ਨੂੰ ਦੇਣ ਵਾਸਤੇ ਸੈਲੋ ਗੋਦਾਮਾਂ ਦੀ ਨੀਤੀ, ਤਿੰਨ ਖੇਤੀ ਕਾਨੂੰਨ, ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਬੜੇ ਸੂਖਮ ਤਰੀਕੇ ਨਾਲ ਲਾਗੂ ਕਰ ਰਿਹਾ ਤੇ ਐਵੇਂ ਤੁਹਾਡੀ ਜ਼ਮੀਨ ਦੇ ਉੱਤੇ ਉਹਨਾਂ ਦੀ ਅੱਖ ਆ। ਮੇਰੇ ਭੈਣਾਂ ਤੇ ਭਰਾਓ, ਇਹ ਕਾਰਪੋਰੇਟਾਂ ਲਈ ਸਾਰਾ ਕੁਝ ਹੋ ਰਿਹਾ। ਮੈਂ ਤੇ ਹੋਰ ਕਹੂੰਗਾ, ਮੈਂ ਪਿਛਲੀ ਵਾਰ ਵੀ ਤੁਹਾਨੂੰ ਕਹਿ ਕੇ ਗਿਆ ਸੀ, ਇਹ ਪਿਛਲੇ 74 ਸਾਲ ਤੋਂ ਦੇਸ਼ 'ਚ ਵੋਟਾਂ ਦੀ ਮੰਡੀ ਲੱਗਦੀ ਆ। ਉਸ ਮੰਡੀ ਦੇ ਵਿੱਚ, ਉਸ ਮੰਡੀ 'ਚ ਜੋ ਦੱਲਾ ਦਲਾਲ, ਜੋ ਵੋਟਾਂ ਵਾਲਾ ਪ੍ਰਬੰਧ, ਜੋ ਵੀ ਕੋਈ ਇਹਦੇ 'ਚ ਹਿੱਸਾ ਲੈਂਦਾ, ਸਾਰਾ ਵਿਕਾਊ ਮਾਲ ਵਿਕ ਜਾਂਦਾ। ਬੋਲੀ ਲੱਗਦੀ ਆ, ਨਿਲਾਮੀ ਲੱਗਦੀ ਆ, ਤੁਹਾਡੇ ਸਾਹਮਣੇ ਨਿਲਾਮੀ ਲੱਗੀ ਹੋਈ ਆ। ਚੋਣ ਬਾਂਡ ਰਾਹੀਂ 11 ਕਰੋੜ ਰੁਪਈਆ ਇਹਨਾਂ ਦੇ ਅੰਦਰ ਗਿਆ ਵਾ, ਸਭ ਪਾਰਟੀਆਂ ਦੇ ਅੰਦਰ ਗਿਆ। ਇਹ ਪ੍ਰਬੰਧ ਜਿਹੜਾ ਵੀ ਚਲਾ ਰਿਹਾ, ਉਹ ਕਦੀ ਲੋਕਾਂ ਦਾ ਨਹੀਂ ਹੋ ਸਕਦਾ, ਉਹ ਕਾਰਪੋਰੇਟਾਂ ਦਾ। ਮੇਰੇ ਵੀਰੋ, ਇਸ ਮੰਡੀ ਦੇ ਵਿੱਚੋਂ ਹੁਣ ਜਦੋਂ ਜਿੱਤ ਕੇ ਜਿਹੜਾ ਵੀ 4 ਜੂਨ ਨੂੰ ਪਾਊਗਾ, ਉਹ ਕਾਰਪੋਰੇਟਾਂ ਦਾ ਆਊਗਾ, 140 ਕਰੋੜ ਲੋਕਾਂ ਦਾ ਨਹੀਂ ਹੋਊਗਾ। ਜੇ ਮੇਰਾ ਵੀਰੋ ਆਪਣਾ ਭੁਲੇਖਾ ਕੱਢੋ, ਜੇ ਲੋਕ ਰਾਜ ਤੁਹਾਡਾ ਹੁੰਦਾ ਤੇ ਫਿਰ 22 ਘਰਾਣਿਆਂ ਕੋਲ 70 ਕਰੋੜ ਲੋਕਾਂ ਜਿੰਨੀ ਦੌਲਤ ਨਾ ਅੱਜ ਹੋ ਜਾਂਦੀ। ਜੇ ਪ੍ਰਬੰਧ ਤੁਹਾਡਾ ਹੁੰਦਾ, 162 ਘਰਾਣੇ ਅੱਜ 85 85 ਅਰਬ ਤੋਂ ਵੱਧ ਦੀ ਦੌਲਤ ਨਾਲ ਰੱਖਦੇ ਹੁੰਦੇ। ਜੇ ਪ੍ਰਬੰਧ ਤੁਹਾਡਾ ਹੁੰਦਾ, 40% ਦੌਲਤ ਉੱਤੇ ਅੱਜ 1% ਲੋਕਾਂ ਦਾ ਕਬਜ਼ਾ ਨਾ ਹੁੰਦਾ। ਜੇ ਪ੍ਰਬੰਧ ਤੁਹਾਡਾ ਹੁੰਦਾ ਤੇ ਮੇਰਾ ਵੀਰੋ, ਦੇਸ਼ ਦੀ 60 ਕਰੋੜ ਕੁੱਲ ਵਾਹੀਯੋਗ ਜ਼ਮੀਨ ਆ, ਉਹ ਚੋਂ 30 ਕਰੋੜ ਏਕੜ ਇਹਨਾਂ 1% ਮਲਕ ਭਾਗੂਆਂ ਕੋਲ ਨਾ ਆਉਂਦੀ, ਉਹ ਲੋਕਾਂ ਕੋਲ ਹੁੰਦੀ। 5-5 ਕਿੱਲੇ ਸਾਰਿਆਂ ਨੂੰ ਬੇਜ਼ਮੀਨਾਂ ਤੋਂ ਥੋੜ੍ਹ ਜ਼ਮੀਨਾਂ ਨੂੰ ਵੰਡੀ ਜਾਂਦੀ। ਇਸ ਕਰਕੇ ਇਹ ਪ੍ਰਬੰਧ ਤੁਹਾਡਾ ਨਹੀਂ, ਇਹ 1% ਲੋਕਾਂ ਦਾ, ਮਲਕ ਭਾਗੂਆਂ ਦਾ ਪ੍ਰਬੰਧ ਆ, ਕਾਰਪੋਰੇਟਾਂ ਦਾ ਸੇਵਾਦਾਰ ਪ੍ਰਬੰਧ ਆ। ਕੋਈ ਆ ਜੇ, ਕੋਈ ਮੋਦੀ ਆ ਜੇ, ਕੋਈ ਹੋਰ ਆ ਜੇ, ਪਿਛਲੇ 74 ਸਾਲ ਤੋਂ ਕਦੀ ਕੋਈ ਰਿਹਾ, ਕਦੀ ਕੋਈ ਰਿਹਾ, ਕਦੀ ਵੀ ਉਹਨੇ ਕਿਸਾਨ ਮਜ਼ਦੂਰ ਦੀ ਗੱਲ ਨਹੀਂ ਕੀਤੀ। ਕਿਸਾਨ ਮਜ਼ਦੂਰ ਕਿਰਤੀ ਕੰਮ, ਇਹ ਦੇਸ਼ ਦੇ ਏਜੰਡੇ ਤੇ ਨਹੀਂ ਹੈਗਾ ਮੇਰੇ ਭੈਣੋ ਤੇ ਭਰਾਵੋ। ਅੱਜ ਕੀ ਹਾਲਤ ਆ? 27 ਰੁਪਏ ਤੋਂ ਘੱਟ ਤੋਂ ਤੁਸੀਂ 80 90 ਕਰੋੜ ਲੋਕ 27 ਰੁਪਏ ਘੱਟ ਤੋਂ ਗੁਜ਼ਾਰਾ ਕਰ ਰਹੇ ਰੋਜ਼ ਦਾ। ਕੀ ਹਾਲਤ ਦੇਸ਼ ਦੀ? ਦੇਸ਼ ਦੇ ਵਿੱਚ ਭੁੱਖਮਰੀ ਆ, ਦੇਸ਼ ਦੇ ਵਿੱਚ ਜਿਹੜੇ ਅਨਪੜ੍ਹਤਾ ਵਾ, ਬੇਰੁਜ਼ਗਾਰੀ ਆ, ਮਹਿੰਗਾਈ ਆ, ਲੋਕ ਸੜਕਾਂ ਤੇ ਜੰਮਦੇ ਆ, ਸੜਕਾਂ ਤੇ ਮਰ ਜਾਂਦੇ ਆ, ਨਾ ਰੋਟੀ ਆ, ਨਾ ਕੱਪੜਾ ਵਾ, ਨਾ ਮਕਾਨ ਆ। ਆਹ ਵਾ ਮੇਰੇ ਵੀਰੋ, ਜਿਹਨੂੰ ਇਹ ਲੋਕਤੰਤਰ ਕਹਿ ਰਹੇ ਆ। ਇਹ ਕੋਈ ਲੋਕਤੰਤਰ ਨਹੀਂ। ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਆ, ਉਹਨਾਂ 1% ਲੋਕਾਂ ਦਾ ਵਿਕਾਸ ਆ, ਬਾਕੀ ਲੋਕਾਂ ਦਾ ਵਿਨਾਸ਼ ਆ, ਕੁਦਰਤ ਦਾ ਵਿਨਾਸ਼ ਆ। ਇਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਵਾ, ਇਹ ਮੇਰੇ ਵੀਰੋ, ਇਹ ਤੁਹਾਡਾ ਸਾਰਾ ਕੁਝ ਲੈ ਜਾਣਗੀਆਂ, ਲੈ ਗਈਆਂ ਵਾ। ਤੁਹਾਡੇ ਸਕੂਲ, ਤੁਹਾਡੇ ਹਸਪਤਾਲ, ਤੁਹਾਡੀ ਬਿਜਲੀ, ਤੁਹਾਡਾ ਪਾਣੀ, ਰੇਲਵੇ, LIC, airport, ਤੁਹਾਡੀਆਂ ਸੋਨੇ ਚਾਂਦੀ ਲੋਹੇ ਦੀਆਂ ਖਾਣਾਂ, ਹਰ ਚੀਜ਼ ਤੇ ਕਬਜ਼ਾ ਕਰ ਗਿਆ। ਤੁਹਾਡੇ ਪਾਣੀ ਤੇ, ਤੁਹਾਡੇ ਜੰਗਲ ਤੇ, ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਗਏ ਆ ਮੇਰੇ ਭੈਣ ਤੇ ਭਰਾਵੋ। ਇਸ ਕਰਕੇ ਅੱਜ ਜਦੋਂ ਆਪਾਂ 100ਵੇਂ ਦਿਨ ਦੇ ਵਿੱਚ ਇੱਥੇ ਜੁੜੇ ਆ, ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵਾਂ, ਇਹ ਮੋਰਚਾ 4 ਜੂਨ ਤੋਂ ਬਾਅਦ ਜਿਹਦੀ ਮਰਜ਼ੀ ਸਰਕਾਰ ਆਵੇ, ਜਿਹੜੇ ਮਰਜ਼ੀ ਸੇਵਾਦਾਰ ਦੀ ਆਵੇ, ਕਾਰਪੋਰੇਟ ਦੇ ਵੀ, ਇਹ ਮੋਰਚਾ ਲੰਮਾ ਚੱਲਣਾ ਵਾ। ਉਹ ਲੰਮਾ ਮੋਰਚਾ ਚਲਾਉਣ ਵਾਸਤੇ, ਉਹ ਲੰਮਾ ਮੋਰਚਾ ਚਲਾਉਣ ਵਾਸਤੇ ਮੇਰੇ ਭੈਣਾਂ ਤੇ ਭਰਾਓ, ਸਾਨੂੰ ਰਣਨੀਤੀ ਬਣਾਉਣੀ ਪੈਣੀ ਆ। ਉਹ ਲੰਮਾ ਮੋਰਚੇ ਤਾਂ ਚੱਲਦੇ ਹੁੰਦੇ ਆ, ਦੁਨੀਆ ਦੇ ਇਤਿਹਾਸ ਮੋਰਚੇ ਲੰਮੇ ਹੋ ਚੱਲੇ ਆ, ਉਹ ਸਫਲ ਹੋਏ ਆ ਜਿੱਥੇ ਲੋਕਾਂ ਦੀ ਸਰਗਰਮ ਹਮਾਇਤ ਉਹਨਾਂ ਨੂੰ ਪ੍ਰਾਪਤ ਹੋਵੇ, ਜਿੱਥੇ ਸਰਗਰਮ ਹਮਾਇਤ ਲੋਕਾਂ ਦੀ ਪ੍ਰਾਪਤ ਹੋਵੇ। ਲੋਕ ਕਿੱਥੇ ਆ? ਜਿੱਥੋਂ ਤੁਸੀਂ ਆਏ ਜੋ ਪਿੰਡਾਂ ਤੋਂ, ਜਿੱਥੋਂ ਤੁਸੀਂ ਪਿੰਡਾਂ ਤੋਂ ਆਏ ਜੋ, ਉੱਥੇ ਲੋਕ ਵਸਦੇ ਆ, ਉੱਥੇ ਸਮਾਜ ਆ। ਉਹ ਸਮਾਜ ਦੇ ਵਿੱਚ ਉਹਨਾਂ ਲੋਕਾਂ ਜਾਣਾ ਪੈਣਾ ਵਾ, ਉਹਨਾਂ ਨੂੰ ਡਾਲਾ ਕਰਨਾ ਪੈਣਾ ਵਾ, ਉਹਨਾਂ ਦੇ ਸਾਹਮਣੇ ਇਸ ਪ੍ਰਬੰਧ ਦਾ ਖਾਸਾ ਰੱਖਣਾ ਪੈਣਾ ਵਾ। ਜਿਹਦਾ ਖਾਸਾ ਵਾ, ਜ਼ੁਲਮ ਓਨਾ ਚਿਰ ਕਰੀ ਜਾਣਾ ਜਿੰਨਾ ਚਿਰ ਸਾਰਾ ਕੁਝ ਤਬਾਹ ਨਹੀਂ ਹੋ ਜਾਂਦਾ। ਲੜਨ ਵਾਲੇ ਲੋਕਾਂ ਦਾ ਦਸਤੂਰ ਹੁੰਦਾ ਵਾ, ਓਨਾ ਚਿਰ ਤੱਕ ਲੜੀ ਜਾਣਾ ਜਿੰਨਾ ਚਿਰ ਮੁਕੰਮਲ ਜਿੱਤ ਨਹੀਂ ਹੋ ਜਾਂਦੀ। ਇਹ ਮੇਰੇ ਵੀਰੋ ਦਾ ਖਾਸਾ ਵਾ ਜ਼ੁਲਮ ਕਰਨਾ, ਇਹਨਾਂ ਜ਼ੁਲਮ ਕਰਨਾ ਵਾ। ਇਹ ਜ਼ੁਲਮ ਕਰ ਰਹੇ ਆ ਪਿਛਲੇ 70 ਸਾਲ ਤੋਂ। ਇਹ ਉਹਨਾਂ ਮੁਗਲਾਂ ਵਾਂਗੂ ਆ, ਇਹ ਉਹਨਾਂ ਅੰਗਰੇਜ਼ਾਂ ਵਾਂਗੂ ਆ, ਇਹ ਉਹਨਾਂ ਜਿਹੜੇ ਉਸ ਤੋਂ ਪਹਿਲਾਂ ਇੱਥੇ ਰਾਜੇ ਹੋਏ ਆ ਉਹਨਾਂ ਵਰਗੇ ਆ। ਤੇ ਰਾਜੇ ਪੈਦਾ ਕੀਤੇ ਅਸੀਂ ਪਿਛਲੇ 74 ਸਾਲਾਂ 'ਚ ਵੋਟਾਂ ਪਾ ਪਾ ਕੇ ਆਪਣੇ ਉੱਤੇ ਰਾਜੇ ਪਾਏ ਆ। ਗੁਰੂ ਸਾਹਿਬ ਨੇ ਕਿਹਾ ਸੀ, ਰਾਜੇ ਛੇ ਮੁਕੱਦਮ ਕੁੱਤੇ, ਉਹਨਾਂ ਨੇ ਉਦੋਂ ਪਛਾਣ ਲਿਆ ਇਹਨਾਂ ਨੂੰ। ਇਹਨਾਂ ਨੂੰ ਪਛਾਣ ਲਓ। ਇਹ ਰਾਜੇ ਤੇ ਵੱਡੀ ਅਫਸਰਸ਼ਾਹੀ, ਰਜਵਾੜੇ ਤੇ ਦੋ ਨੰਬਰ ਦਾ ਕੰਮ ਕਰਨਾ ਮਾਫੀਏ, ਸਰਮਾਏਦਾਰ ਤੇ ਕਾਰਪੋਰੇਟ। ਇਹ ਆ 1% ਮੇਰੇ ਵੀਰੋ, ਇਹ ਆ 1%।
ਤੁਸੀਂ 99% ਜੋ, 140 ਕਰੋੜ ਲੋਕ ਜੋ। ਲੜਾਈ ਇੱਥੇ ਆ, ਲੜਾਈ ਵਿਚਾਰਧਾਰਾ ਦੀ ਆ। ਉਹੀ ਲੋਕ ਜਿੱਤਦੇ ਆ ਜਿਹੜੇ ਆਪਣੀ ਵਿਚਾਰਧਾਰਾ ਤੇ ਪੱਕੇ ਰਹਿੰਦੇ ਆ। ਆ ਤੁਸੀਂ ਬੈਠੇ ਜੋ, ਗੁਰੂਆਂ ਦੀ ਵਿਚਾਰਧਾਰਾ, ਆਪਣੇ ਦੇਸ਼ ਭਗਤਾਂ ਦੀ ਵਿਚਾਰਧਾਰਾ ਲੋਕਾਂ 'ਚ ਲਾ ਕੇ ਜਾਓ। ਜਦੋਂ ਤੁਸੀਂ ਵਿਚਾਰਧਾਰਾ ਤੇ ਖੜ ਕੇ ਚੀਜ਼ਾਂ ਵੇਖੋਗੇ ਤੇ ਤੁਹਾਨੂੰ ਬਾਹਰ ਦੀਆਂ ਚੀਜ਼ਾਂ ਵੀ ਸਾਫ਼ ਨਜ਼ਰ ਆਉਣਗੀਆਂ ਤੇ ਅੰਦਰਲੀਆਂ ਚੀਜ਼ਾਂ ਵੀ ਉਹ ਵੀ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ। ਜਿਹੜੇ ਵਿਚਾਰਧਾਰਾ ਨੂੰ ਟੁੱਟਦੇ ਆ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ, ਕਦੀ ਇਤਿਹਾਸ 'ਚ ਨਾਮੋ ਨਿਸ਼ਾਨ ਨਹੀਂ ਰਹਿੰਦਾ। ਤੁਹਾਡੇ ਸਾਹਮਣੇ ਆ, ਦੂਜੇ ਬੰਦੇ ਦੀ ਗੱਲ ਛੱਡੋ, ਤੁਹਾਡੇ ਸਾਹਮਣੇ ਆ ਕਮਿਊਨਿਸਟ ਪਾਰਟੀ ਦਾ ਜੋ ਹਾਲ ਬਣਿਆ, ਵਿਚਾਰਧਾਰਾ ਛੱਡਣ ਕਰਕੇ ਬਣਿਆ, ਜਿਨ੍ਹਾਂ ਨੇ ਨੰਦੀ ਗ੍ਰਾਮ ਤੇ ਸੰਗਰੂਰ ਦੇ ਵਿੱਚ ਜ਼ਮੀਨ ਜਿਹੜੀ ਕਿਸਾਨਾਂ ਨੂੰ ਦੇਣੀ ਸੀ, ਕਿਸਾਨਾਂ ਤੋਂ ਖੋਹ ਕੇ ਜਦੋਂ ਕਾਰਪੋਰੇਟਰ ਨੂੰ ਦਿੱਤੀ ਆ, ਤੇ ਅੱਜ ਉਹਨਾਂ ਦਾ ਭੋਗ ਪੈ ਗਿਆ। ਅਕਾਲੀ ਦਲ ਦਾ ਭੋਗ ਤੁਹਾਡੇ ਸਾਹਮਣੇ ਆ। ਇਹ ਤਾਂ ਪਿਆ ਵਿਚਾਰਧਾਰਾ ਛੱਡਣ ਕਰਕੇ ਪਿਆ ਵਾ। ਇਸ ਕਰਕੇ ਆਪਣੀ ਵਿਚਾਰਧਾਰਾ ਲੋਕਾਂ 'ਚ ਖੜੋ, ਆਪਣੀ ਵਿਚਾਰਧਾਰਾ ਲੋਕਾਂ ਨੂੰ ਦੱਸੋ, ਆਪਣੀ ਡਾਇਲੋਗ ਦੱਸੋ, ਆਪਣਾ ਪ੍ਰੋਗਰਾਮ ਦੱਸੋ, ਆਪਣਾ ਏਜੰਡਾ ਕਰੋ, ਆਪਣੀਆਂ ਮੰਗਾਂ ਕਰੋ। ਤੁਸੀਂ ਕਰਨਾ ਕੀ ਚਾਹੁੰਦੇ ਹੋ ਸਮਾਜ ਦੇ ਵਿੱਚ, ਉਹ ਲੋਕਾਂ 'ਚ ਖੜੋ। ਮੇਰੇ ਵੀਰੋ, ਜੇ ਕੋਈ ਚੇਂਜ ਕਰਨਾ ਚਾਹੁੰਦੇ ਜੋ, ਪਹਿਲਾਂ ਸਮਾਜ 'ਚ ਚੇਂਜ ਲਿਆਉਣੀ ਪੈਣੀ ਆ। ਪਹਿਲਾਂ ਸਮਾਜ ਨੂੰ ਆਪਣੇ ਨਾਲ ਜੋੜੋ ਤੇ ਰਾਜਨੀਤਿਕ ਚੇਂਜ ਆ ਜੂਗੀ। ਜਿੰਨਾ ਚਿਰ ਸਮਾਜਿਕ ਚੇਂਜ ਨਹੀਂ ਆਉਂਦੀ, ਓਨਾ ਚਿਰ ਰਾਜਨੀਤਿਕ ਚੇਂਜ ਨਹੀਂ ਆ ਸਕਦੀ। ਉਹਨੂੰ ਸਮਾਜ ਦੇ ਵਿੱਚ ਜਿਹੜੇ ਵੀ ਇੱਥੇ ਆ, ਸਾਡੇ ਮਜ਼ਦੂਰ ਆ, ਸਾਡੇ ਕਿਸਾਨ ਆ, ਮਜ਼ਦੂਰ ਆ, ਨੌਜਵਾਨ ਆ, ਬੀਬੀਆਂ ਵਾ, ਉਹਨਾਂ ਨੂੰ ਜਥੇਬੰਦ ਕਰੋ, ਉਹਨਾਂ ਨੂੰ ਸੰਘਰਸ਼ਾਂ ਦੇ ਰਾਹ ਪਾਓ, ਉਹਨਾਂ ਨੂੰ ਇਸ ਪ੍ਰਬੰਧ ਤੋਂ ਜਿਹੜੀ ਝਾਕ ਆ, ਉਹ ਝਾਕ ਛੁਡਾ ਦਿਓ, ਨਫ਼ਰਤ ਫੈਲਾ ਦਿਓ ਇਸ ਪ੍ਰਬੰਧ ਦੇ ਖਿਲਾਫ ਪਿੰਡਾਂ 'ਚ ਕਿ ਇਹ ਪ੍ਰਬੰਧ ਸਾਡਾ ਨਹੀਂ, ਇਹ ਆਪਣੀ ਜਿਹੜਾ ਵਾ ਆਪਣੇ ਪ੍ਰਬੰਧ ਦੀ ਆਪਣਾ ਜਿਹੜਾ ਏਜੰਡਾ ਵਾ, ਉਹਦੇ ਨਾਲ ਲੋਕਾਂ ਨੂੰ ਜੋੜ ਕੇ ਸੰਘਰਸ਼ਾਂ ਵਾਸਤੇ ਤਿਆਰ ਕਰ ਲਓ। ਇਹ ਸੰਘਰਸ਼ੀ ਆ ਜਿਹੜਾ ਤੁਹਾਨੂੰ ਕਿਸੇ ਪਾਸੇ ਲਾਉਣਗੇ, ਜਿਹੜਾ ਤੁਹਾਡੇ ਘਰਾਂ ਦੀ ਦਿਸ਼ਾ ਬਦਲਣਗੇ, ਤੁਹਾਡੇ ਦੇਸ਼ ਦੀ ਦਿਸ਼ਾ ਬਦਲਣਗੇ, ਤੁਹਾਡੀ ਧਰਤੀ ਹਵਾ ਪਾਣੀ ਬਚਾਉਣਗੇ, ਕੁਦਰਤ ਬਚਾਉਣਗੇ, ਤੁਹਾਡੀਆਂ ਜ਼ਮੀਨਾਂ ਬਚਾਉਣਗੇ, ਤੁਹਾਡੇ ਬੱਚੇ ਬਚਾਉਣਗੇ ਤੇ ਜਿੰਨੀਆਂ ਸਮਾਜ ਦੇ ਵਿੱਚ ਭੈੜਿਆ ਨਸ਼ਿਆਂ ਸਮੇਤ ਹੋਰ ਸਾਰੇ ਕਰਮਕਾਂਡ ਉਹ ਖਤਮ ਕਰਨਗੇ। ਮੇਰੇ ਭੈਣੋ ਤੇ ਭਰਾ, ਉਹ ਆਪਣੇ ਜਿਹੜੇ ਏਜੰਡਾ ਲੈ ਕੇ ਜਾਓ, ਆਪਣਾ ਏਜੰਡਾ ਲੈ ਕੇ ਜਾਓ ਮੇਰੇ ਭੈਣੋ ਤੇ ਭਰਾਓ। ਇਸ ਤੋਂ ਇਲਾਵਾ 1-2 ਮਿੰਟ ਲੈਣੇ ਆ ਸਿਰਫ, ਮੈਂ ਆਪਣੀ ਗੱਲ ਖਤਮ ਕਰਨੀ ਆ। ਕੋਈ ਨਹੀਂ, ਠੀਕ ਆ। 1-2 ਮਿੰਟ ਮੈਂ ਸਾਰੇ ਲੈਣੇ ਆ ਤੁਹਾਡੇ, 1-2 ਮਿੰਟ ਲੈਣੇ ਆ। ਆ ਮੋਦੀ ਆ ਰਿਹਾ 23 ਤੇ 24 ਤਰੀਕ ਨੂੰ ਉਹਨੂੰ ਪਤਾ ਹੋਣਾ ਚਾਹੀਦਾ ਪੰਜਾਬ ਦਾ ਨਾਬਰੀ ਦਾ ਇਤਿਹਾਸ ਆ, ਜੋ ਤੂੰ ਦੇਸ਼ ਦੇ ਲੋਕਾਂ ਨਾਲ ਕਰ ਰਿਹਾ, ਕਿਸ ਤਰ੍ਹਾਂ ਤੂੰ ਜਿਹੜਾ ਕਿਸਾਨ ਮਜ਼ਦੂਰ ਦੇ ਖਿਲਾਫ ਨੀਤੀਆਂ ਪਾਸ ਕਰ ਰਿਹਾ, ਜਿਸ ਤਰੀਕੇ ਨਾਲ ਤੇਰਾ ਰਵੱਈਆ ਵਾ, ਕਿਸ ਤਰ੍ਹਾਂ ਕੰਧਾਂ ਕੱਢੀਆਂ ਗਈਆਂ, ਸ਼ੁਭਕਰਨ ਦੀ ਸ਼ਹੀਦੀ ਕੀਤੀ ਗਈ ਆ, 400 ਬੰਦਾ ਜ਼ਖਮੀ ਕੀਤਾ ਗਿਆ, ਜਿੰਨਾ ਜ਼ੁਲਮ ਕਰ ਰਿਹਾ ਤੂੰ ਦੇਸ਼ ਦੇ ਵਿੱਚ। ਆ ਭਾਈ ਨਾਬਰੀ ਦਾ ਇਤਿਹਾਸ ਆ। ਇਸ ਨਾਬਰੀ ਦੇ ਦਰਸ਼ਨ ਸਿਕੰਦਰ ਨੂੰ ਵੀ ਕਰਾਏ ਸੀ, ਇਸ ਨਾਬਰੀ ਦਾ ਦਰਸ਼ਨ ਜਿਹੜੇ ਆ ਅਹਿਮਦ ਸ਼ਾਹ ਅਬਦਾਲੀ ਨੂੰ ਹੋਏ ਸੀ, ਜਹਾਂਗੀਰ ਨੂੰ ਹੋਏ ਸੀ, ਔਰੰਗਜ਼ੇਬ ਨੂੰ ਹੋਏ ਸੀ ਤੇ ਉਸ ਵਜ਼ੀਰ ਖਾਨ ਨੂੰ ਵੀ ਹੋਏ ਸੀ। ਇਸ ਨਾਬਰੀ ਦਾ ਦਸਤਖਤ ਦਾ ਜਿਹੜਾ ਦਰਸ਼ਨ ਆ, ਉਹ ਮੀਰ ਮਨੂ ਨੂੰ ਵੀ ਹੋਏ ਸੀ, ਜ਼ਕਰੀਆ ਖਾਨ ਨੂੰ ਹੋਏ ਸੀ ਤੇ ਤੈਨੂੰ ਵੀ ਅੰਗਰੇਜ਼ਾਂ ਨੂੰ ਕਰਾਏ ਸੀ। ਤੇ ਆੜੇ ਹੁਣ ਬੈਠੇ ਆ, ਆ ਕਾਲੇ ਅੰਗਰੇਜ਼ ਬੈਠੇ 74 ਸਾਲ ਤੋਂ, 77 ਸਾਲ ਤੋਂ, ਇਹਨਾਂ ਨੂੰ ਵੀ ਸਮੇਂ ਸਮੇਂ ਤੇ ਕਰਾਉਂਦੇ ਰਹੇ ਆ ਤੇ ਤੈਨੂੰ ਵੀ 5 ਜਨਵਰੀ 2022 ਨੂੰ ਫਿਰੋਜ਼ਪੁਰ ਦੀ ਧਰਤੀ ਤੇ ਕਰਾਏ ਸੀ, ਤੈਨੂੰ ਵਾਪਸ ਮੋੜਿਆ ਸੀ। ਹੁਣ ਤੂੰ ਆ ਰਿਹਾ ਵਾ, ਆ ਰਿਹਾ ਵਾ, ਤੇਰਾ ਵਿਰੋਧ ਜੋ ਵੀ ਦੋਨਾਂ ਫੋਰਮਾਂ ਨੇ ਜੋ ਵੀ ਪ੍ਰੋਗਰਾਮ ਲਿਖਿਆ ਉਹਦੇ ਹਿਸਾਬ ਨਾਲ ਆਊਗਾ। 24 ਤਰੀਕ ਨੂੰ ਜਿੱਥੇ ਤੇਰੇ ਪ੍ਰੋਗਰਾਮ ਆ ਉੱਥੇ ਆਊਗਾ, ਉੱਥੇ ਆਊਗਾ। ਤੂੰ ਸੁੱਕਾ ਨਹੀਂ ਜਾਏਗਾ। ਲੋਕਾਂ ਨੂੰ ਵਿਖਾ ਦੇਣਗੇ, ਆੜੇ ਯੋਧੇ ਬੈਠੇ ਹੋਏ ਆ, ਇਹ ਵਿਖਾ ਦੇਣਗੇ ਵੀ ਸਾਡਾ ਇਤਿਹਾਸ ਕੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਦਾ ਇਤਿਹਾਸ ਕੀ ਆ, ਦੇਸ਼ ਦੇ ਲੋਕਾਂ ਦਾ ਇਤਿਹਾਸ ਕੀ ਆ। ਤੈਨੂੰ ਵਿਖਾ ਦੇਣਗੇ ਤੁਹਾਡੀ ਭਾਜਪਾ ਨੂੰ, ਤੁਹਾਡੀ ਵਿਚਾਰਧਾਰਾ ਨੂੰ, ਜਿਹੜੀ ਲੋਕ ਵਿਰੋਧੀ ਆ, ਜਿਹੜੀ ਸਮਾਜ ਵਿਰੋਧੀ ਆ, ਜਿਹੜੀ ਦਲਿਤ ਵਿਰੋਧੀ ਆ, ਉਹ ਤੁਹਾਨੂੰ ਸਮਝਾ ਦੇਣਗੇ। ਇਸ ਤੋਂ ਇਲਾਵਾ ਮੇਰੇ ਵੀਰੋ, ਯੋਧੇ ਜਦੋਂ ਜੰਗ 'ਚ ਲੜਦੇ ਆ, ਤੁਸੀਂ ਯੋਧੇ ਜੋ ਬਹੁਤ ਵੱਡੇ ਮੋੜ ਤੇ ਖੜੇ ਜੋ, ਜਿਹੜਾ ਤੁਸੀਂ 100 ਦਿਨ ਤੋਂ ਚਲਾ ਰਹੇ ਜੋ, ਇੰਨੀਆਂ ਖਿਆਈਆਂ ਝੱਲ ਰਹੇ ਜੋ, ਇੰਨੀ ਸਰਦੀ ਚੱਲੀ, ਗਰਮੀਆਂ ਚੱਲੀਆਂ, ਹੋਰ ਕਿੰਨੀਆਂ ਖਿਆਈਆਂ ਚੱਲਣੀਆਂ। 23 ਕਿਸਾਨ ਸ਼ਹੀਦ ਹੋ ਚੁੱਕੇ ਆ ਸ਼ੁਭਕਰਨ ਸਮੇਤ, ਅਜੇ ਕਿੰਨੇ ਹੋਰ ਹੋਣੇ ਆ, ਕਿੰਨਿਆਂ ਦਾ ਲਹੂ ਅਜੇ ਇਹਨਾਂ ਨੇ ਹੋਰ ਪੀਣਾ ਵਾ। ਇਹ ਮੇਰੇ ਵੀਰੋ ਯੋਧਿਆਂ ਦਾ ਇਤਿਹਾਸ ਆ। ਯੋਧੇ ਜੰਗ ਦੇ ਵਿੱਚ, ਯੋਧੇ ਜੰਗ ਦੇ ਵਿੱਚ ਜਾਂ ਤੇ ਜਿੱਤ ਕੇ ਮੁੜਦੇ ਹੁੰਦੇ ਆ ਜਾਂ ਫਿਰ ਉਹਨਾਂ ਦੀਆਂ ਲਾਸ਼ਾਂ ਮੁੜਦੀਆਂ ਹੁੰਦੀਆਂ। ਮੇਰੇ ਵੀਰੋ, ਹੋਰ ਵਿਚਲਾ ਰਾਹ ਸਾਡੇ ਕੋਲ ਕੋਈ ਨਹੀਂ ਹੈਗਾ, ਕੋਈ ਵਿਚਲਾ ਰਾਹ ਨਹੀਂ। ਤਗੜੇ ਹੋ ਕੇ ਆਪਣੇ ਪਿੰਡਾਂ ਦੀ ਮਜ਼ਬੂਤੀ ਕਰੋ, ਤਗੜੇ ਹੋ ਕੇ ਆਪਣੇ ਪਿੰਡਾਂ ਦੀ ਮਜ਼ਬੂਤੀ ਕਰੋ, ਆਪਣੇ ਆਪ ਨੂੰ ਮਜ਼ਬੂਤ ਕਰੋ, ਆਪਣੇ ਸਮਾਜ ਨੂੰ ਮਜ਼ਬੂਤ ਕਰੋ, ਕਿਸਾਨ ਮਜ਼ਦੂਰ ਨੂੰ ਲੜਾਈ ਦੇ ਵਿੱਚ ਪਾਓ। ਲੰਮੀ ਲੜਾਈ ਸਾਲਾਂ ਬੱਧੀ ਲੜਨ ਵਾਸਤੇ ਤਿਆਰ ਹੋ। ਇਹ ਲੰਬੀ ਲੜਾਈ ਹੈ ਮੇਰੇ ਵੀਰੋ, ਇਹ ਲੰਬੀ ਲੜਾਈ ਦੇ ਵਿੱਚੋਂ ਹੀ ਆ ਜੋ ਕੁਝ ਆਪਾਂ ਨੂੰ ਪ੍ਰਾਪਤ ਹੋ ਸਕਦਾ। ਇਹ ਲੰਬੀ ਲੜਾਈ ਫੈਸਲੇ ਕਰੂਗੀ, ਉਹਦੇ ਵਾਸਤੇ ਤਿਆਰ ਹੋ। ਇਹ ਹੱਥ ਜਿਹੜੇ ਆ, ਇਹ ਹੱਥ ਹੱਥ ਨਹੀਂ ਹੁੰਦੇ, ਇਹ ਹੱਥ ਸਿਰਫ ਜੇਬਾਂ 'ਚ ਪਾਉਣ ਨੂੰ ਨਹੀਂ ਹੁੰਦੇ। ਇਹ ਸਿਰਫ ਮੇਰੇ ਭਰਾ, ਇਹ ਹੱਥ ਜਿਹੜੇ ਆ, ਇਹ ਜਿਹੜੇ ਹੱਥ ਆ, ਚਾਹੇ ਹੱਥ ਕੜੀ 'ਚ ਹੋਣ, ਚਾਹੇ ਬੰਦੂਕ ਦੇ ਕੰਧੇ ਤੇ ਹੋਣ। ਇਹ ਹੱਥ ਮੇਲਿਆਂ ਦੇ ਵਿੱਚ ਤੀਰ ਤੋਂ ਚੂਰੀ ਫੜਨ ਨੂੰ ਨਹੀਂ ਹੁੰਦੇ, ਇਹ ਹੱਥ ਸੈਦੇ ਦੀ ਜਨਾਤ ਡੱਕਣ ਨੂੰ ਹੁੰਦੇ ਆ। ਇਹ ਹੱਥ ਸੈਦੇ ਦੀ ਜਨਾਤ ਡੱਕਣ ਨੂੰ ਹੁੰਦੇ ਆ। ਹੱਥ ਕਿਰਤ ਕਰਨ ਨੂੰ, ਹੱਥ ਕਿਰਤ ਕਰਨ ਨੂੰ ਹੁੰਦੇ ਆ, ਪਰ ਉਹ ਕਿਰਤ ਤੇ ਡਾਕਾ ਮਾਰਨ ਵਾਲਿਆਂ ਦਾ ਗਿੱਚੀ ਮਰੋੜਨ ਨੂੰ ਹੁੰਦੇ ਆ। ਇਹ ਹੱਥ ਜੋੜਨ ਨੂੰ ਨਹੀਂ ਹੁੰਦੇ, ਇਹ ਹੱਥ ਜ਼ਾਲਮਾਂ ਦੀ ਗਿੱਚੀ ਮਰੋੜਨ ਨੂੰ ਹੁੰਦੇ ਆ। ਇਸ ਕਰਕੇ ਲੜਾਈ ਦੇ ਮੈਦਾਨ 'ਚ ਆਓ, ਇਸ ਕਰਕੇ ਲੜਾਈ ਦੇ ਮੈਦਾਨ 'ਚ ਆਓ, ਤਗੜੇ ਹੋ ਕੇ ਲੜੋ। ਸਾਰੇ ਮੇਰੇ ਭੈਣ ਭਰਾ, ਜਿੰਨੀਆਂ ਜਥੇਬੰਦੀਆਂ ਬੈਠੀਆਂ, ਤਗੜੇ ਹੋ ਕੇ ਲੜੋ ਤੇ ਪ੍ਰਬੰਧ ਨੂੰ ਸਮਝੋ, ਇਹਦਾ ਖਾਸਾ ਸਮਝੋ, ਅੱਗੇ ਨੂੰ ਵਧਦੇ ਜਾਓ, ਜਿੱਤ ਤੁਹਾਡੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।